ਤੇ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਗੋਇੰਦਵਾਲ ਦੀ ਧਰਤੀ ਤੋਂ ਜਦੋਂ ਸੱਚਖੰਡ ਦਰਬਾਰ ਸਾਹਿਬ ਚੱਲੇ ਨੇ, ਨਾਲ ਗੁਰੂ ਕੇ ਸਿੰਘ ਨੇ, ਭਾਈ ਬਿਧੀ ਚੰਦ, ਭਾਈ ਪ੍ਰਾਣਾ ਜੀ, ਭਾਈ ਜੇਠਾ ਜੀ, ਭਾਈ ਗੁਰਦਾਸ ਜੀ। ਤੇ ਰਸਤੇ ਦੇ ਵਿੱਚ ਜਾਂਦਿਆਂ ਜਾਂਦਿਆਂ ਨਾ ਮੌਸਮ ਖਰਾਬ, ਜਿਵੇਂ ਹੁਣ ਆਹ ਹਾਲਾਤ ਸਨ ਕੱਲ੍ਹ ਪਰਸੋਂ ਕਈ ਦਿਨਾਂ ਦੇ, ਇਸੇ ਤਰ੍ਹਾਂ ਵਰਖਾ ਪੈਣੀ ਸ਼ੁਰੂ ਹੋ ਗਈ, ਵਰਖਾ ਹੋਣੀ। ਤੇ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਨੂੰ ਬਾਬਾ ਬਿਧੀ ਚੰਦ ਜੀ ਕਹਿਣ ਲੱਗੇ, ਭਾਈ ਬਿਧੀ ਚੰਦ ਕਹਿਣ ਲੱਗੇ, ਹੇ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ, ਜੇ ਆਪ ਜੀ ਹੁਕਮ ਕਰੋ ਤਾਂ ਮੈਂ ਨਾਲ ਦੇ ਨਗਰ ਦੇ ਵਿੱਚ ਠਹਿਰਨ ਦਾ ਬੰਦੋਬਸਤ ਕਰਕੇ ਆਵਾਂ। ਤੇ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਕਹਿਣ ਲੱਗੇ, ਕੀ ਕਿਸੇ ਨੂੰ ਜਾ ਕੇ ਆਪਾਂ ਪਰੇਸ਼ਾਨ ਕਰਨਾ ਹੈ, ਤੰਗ ਕਰਨਾ ਹੈ, ਜਿੱਥੇ ਸਮਾਂ ਗੁਜ਼ਰ ਜਾਏ ਭਲਾ ਹੈ ਜਾਂ ਨਹੀਂ। ਭਾਈ ਬਿਧੀ ਚੰਦ ਜੀ ਕਹਿਣ ਲੱਗੇ, ਨਹੀਂ ਮਹਾਰਾਜ, ਮੈਂ ਪਤਾ ਕਰਕੇ ਆਉਣਾ। ਨਾਲ ਹੀ ਖਾਨਪੁਰਾ ਪਿੰਡ ਸੀ, ਪਠਾਨਾਂ ਦਾ ਪਿੰਡ, ਤੇ ਭਾਈ ਬਿਧੀ ਚੰਦ ਗਿਆ ਹੈ ਮਹਾਰਾਜ ਤੋਂ ਆਗਿਆ ਲੈ ਕੇ ਤੇ ਜਾ ਕੇ ਨਗਰ ਦੇ ਵਿੱਚ ਕੀ ਵੇਖਦਾ ਹੈ, ਕਿਸੇ ਥਾਂ ਤੇ ਕੋਈ ਵੇਸਵਾ ਨੱਚ ਰਹੀ ਹੈ। ਕਿਸੇ ਦੇ ਘਰ ਕਿਸੇ ਨੇ ਬਹਾਨਾ ਮਾਰਿਆ ਕਿ ਸਾਡੇ ਘਰ ਤਾਂ ਪ੍ਰਾਹੁਣੇ ਆਏ ਨੇ, ਸਾਡੇ ਘਰ ਕੋਈ ਥਾਂ ਨਹੀਂ ਹੈ ਤੁਹਾਨੂੰ ਰੱਖਣ ਨੂੰ, ਤੁਹਾਨੂੰ ਬਿਠਾਉਣ ਨੂੰ। ਤੇ ਨਿਰਾਸਾ ਜਿਹਾ ਹੋ ਕੇ ਜਦੋਂ ਭਾਈ ਬਿਧੀ ਚੰਦ ਵਾਪਸ ਨੂੰ ਮੁੜ ਆਇਆ, ਤੇ ਵਾਪਸ ਮੁੜ ਕੇ ਨਾ ਆ ਕੇ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਨੂੰ ਕਹਿਣ ਲੱਗਾ ਕਿ ਮਹਾਰਾਜ, ਕਿਸੇ ਨੇ ਵੀ ਕੋਈ ਹਾਮੀ ਨਹੀਂ ਭਰੀ ਹੈ। ਤੇ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਕਹਿਣ ਲੱਗੇ, ਅਸਾਂ ਤਾਂ ਤੁਹਾਨੂੰ ਪਹਿਲੋਂ ਹੀ ਕਿਹਾ ਸੀ ਕਿ ਜਿੱਥੇ ਸਮਾਂ ਗੁਜ਼ਰ ਜੇ ਉੱਥੇ ਹੀ ਭਲਾ ਆ। ਜੇ ਤੁਹਾਡੇ ਮਨ ਦੇ ਵਿੱਚ ਰਹਿਣ ਦੀ ਇੱਛਾ ਹੈ ਨਾ, ਰੁਕਣ ਦੀ ਇੱਛਾ ਆ, ਕਿਉਂਕਿ ਮੌਸਮ ਖਰਾਬ ਸੀ। ਕਹਿਣ ਲੱਗੇ, ਚਲੋ ਇੱਥੋਂ ਥੋੜ੍ਹੀ ਜਿਹੀ 1 ਮੀਲ ਦੀ ਦੂਰੀ ਤੇ ਗੁਰਸਿੱਖ ਰਹਿੰਦਾ ਹੈ, ਬੜੀ ਭਾਵਨਾ ਵਾਲਾ ਭਗਤ ਆ, ਆਪਾਂ ਚਲੋ ਉਹਦੀ ਛੰਨ ਦੇ ਵਿੱਚ ਚੱਲਦੇ ਹਾਂ, ਉਹਦੀ ਛੱਪਰੀ ਦੇ ਵਿੱਚ। ਤੇ ਕੌਣ ਸੀ ਇਹ ਛੱਪਰੀ ਦਾ ਮਾਲਕ? ਭਾਈ ਹੇਮਾ, ਬੜਾ ਪ੍ਰੇਮ ਕਰਨ ਵਾਲਾ ਗੁਰੂ ਸਾਹਿਬ ਦੇ ਚਰਨਾਂ ਦੇ ਨਾਲ। ਤੇ ਚੱਲਦਿਆਂ ਚੱਲਦਿਆਂ ਭਾਈ ਹੇਮੇ ਦੀ ਛੱਪਰੀ ਦੇ ਵਿੱਚ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਸਿੱਖਾਂ ਸਮੇਤ ਪਹੁੰਚ ਜਾਂਦੇ ਆ। ਤੇ ਭਾਈ ਹੇਮਾ ਆਪਣੇ ਤਨ ਦੇ ਉੱਤੇ ਨਾ ਕੋਈ ਸੋਹਣੇ ਬਸਤਰ ਵੀ ਨਹੀਂ, ਫਟੇ ਪੁਰਾਣੇ ਬਸਤਰ ਨੇ ਤੇ ਇੱਕ ਕੰਬਲੀ ਓੜ੍ਹੀ ਏ ਤਨ ਦੇ ਉੱਤੇ। ਤੇ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਆਏ ਨੇ, ਕੱਪੜੇ ਵੀ ਬਸਤਰ ਵੀ ਮਹਾਰਾਜ ਦੇ ਗਿੱਲੇ ਸਿੱਲੇ ਪਏ ਨੇ ਵਰਖਾ ਦੇ ਕਾਰਨ। ਤੇ ਮਹਾਰਾਜ ਦੇ ਨਾ ਚਰਨ ਜਿਹੜੇ ਨੇ, ਆਪਣੇ ਤਨ ਤੋਂ ਕੰਬਲੀ ਲਾਹ ਕੇ ਮਹਾਰਾਜ ਦੇ ਚਰਨ ਜਿਹੜੇ ਨੇ ਸਾਫ਼ ਕੀਤੇ ਤੇ ਸੁੱਕੀ ਜਗ੍ਹਾ ਤੇ ਬਿਠਾ ਲਿਆ। ਮਹਾਰਾਜ ਦੇ ਚਰਨਾਂ 'ਚ ਨਮਸਕਾਰ ਕੀਤੀ ਭਾਈ ਹੇਮੇ ਨੇ। ਤੇ ਭਾਈ ਹੇਮੇ ਨੇ ਕਿਹਾ ਕਿ ਮਹਾਰਾਜ, ਜਲ ਪਾਣੀ ਦੀ ਸੇਵਾ ਕਰੀਏ। ਚੱਕੀ ਪੀਸ ਕੇ ਆਪ ਭਾਈ ਹੇਮੇ ਨੇ ਆਟਾ ਤਿਆਰ ਕੀਤਾ ਤੇ ਨਾਲ ਸਿੰਘਾਂ ਨੇ ਲੱਗ ਕੇ ਪ੍ਰਸ਼ਾਦ ਪਾਣੀ ਤਿਆਰ ਕਰਕੇ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਨੂੰ ਭੋਗ ਲਵਾਇਆ ਗੁਰੂ ਕੇ ਪ੍ਰਸ਼ਾਦ ਦਾ।
ਭੋਗ ਲਵਾਇਆ ਤੇ ਸਿੱਖਾਂ ਨੇ ਪ੍ਰਸ਼ਾਦ ਪਾਣੀ ਛਕਿਆ ਤੇ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਬੜੇ ਪ੍ਰਸੰਨ ਹੋਏ। ਵੇਖੋ ਕਿੰਨਿਆਂ ਵੱਡਿਆਂ ਭਾਗਾਂ ਵਾਲਾ ਹੋਏਗਾ ਭਾਈ ਹੇਮਾ, ਜਿਹਦੀ ਛੱਪਰੀ 'ਚ ਬੈਠ ਕੇ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਨੇ ਤਿੰਨ ਸ਼ਬਦ ਉਚਾਰਨ ਕੀਤੇ। ਇੱਕ ਪੌੜੀ ਦੇ ਰੂਪ ਦੇ ਵਿੱਚ ਤਿੰਨ ਸ਼ਬਦ ਉਚਾਰਨ ਕੀਤੇ। ਇੱਕ ਸ਼ਬਦ ਆ ਦੂਸਰੇ ਰਾਗ, ਰਾਗ ਮਾਝ ਦੇ ਵਿੱਚ ਆ, ਤੇ ਇੱਕ ਸ਼ਬਦ ਜੈਤਸਰੀ ਰਾਗ, ਰਾਗ 11ਵੇਂ ਰਾਗ ਅੰਦਰ ਆ, ਤੇ ਇੱਕ ਸ਼ਬਦ 15ਵੇਂ ਰਾਗ, ਰਾਗ ਸੂਹੀ ਦੇ ਅੰਦਰ ਆ। ਕਿਉਂਕਿ 31 ਰਾਗਾਂ ਦੇ ਵਿੱਚ ਬਾਣੀ ਹੈ ਨਾ। ਪਰ ਜਦੋਂ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਨੇ ਹੁਣ ਲੰਘਿਆ ਨਾ 24 ਤਰੀਕ ਨੂੰ ਮਹਾਰਾਜ ਦਾ, ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਪਹਿਲਾ ਪ੍ਰਕਾਸ਼ ਦਿਹਾੜਾ, ਉਦੋਂ ਮਹਾਰਾਜ ਨੇ 30 ਰਾਗਾਂ ਦੇ ਵਿੱਚ ਬਾਣੀ ਉਚਾਰਨ ਕੀਤੀ ਸੀ। 31 ਰਾਗ ਨੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਅੰਦਰ। ਸ੍ਰੀ ਰਾਗ ਮਾਝ, ਗੌੜੀ, ਆਸਾ ਤੇ ਗੂਜਰੀ, ਦੇਵ ਗੰਧਾਰੀ, ਬਿਹਾਗੜਾ, ਵਡਹੰਸ, ਸੋਰਠ ਤੇ ਧਨਾਸਰੀ, ਜੈਤਸਰੀ, ਟੋਡੀ, ਬੈਰਾੜੀ, ਤਿਲੰਗ ਤੇ ਸੂਹੀ, ਬਿਲਾਵਲ, ਗੌਂਡ, ਰਾਮਕਲੀ, ਨਟ ਨਰਾਇਣ ਤੇ ਮਾਲੀ ਗੌੜਾ, ਮਾਰੂ, ਤੁਖਾਰੀ, ਕੇਦਾਰਾ, ਭੈਰੋ, ਬਸੰਤ, ਸਾਰੰਗ, ਮਲਾਰ, ਕਾਨੜਾ, ਕਲਿਆਣ, ਪ੍ਰਭਾਤੀ ਤੇ ਜੈਜਾਵੰਤੀ। ਇਹ 31 ਰਾਗ। ਤੇ 31 ਰਾਗਾਂ ਵਿੱਚੋਂ ਤਿੰਨ ਰਾਗਾਂ ਦੇ ਵਿੱਚ ਮਹਾਰਾਜ ਨੇ ਭਾਈ ਹੇਮੇ ਦੇ ਘਰ ਬਚਨ ਜਿਹੜੇ ਨੇ ਸ਼ਬਦ ਉਚਾਰਨ ਕੀਤੇ ਆ। ਤੇ ਇੱਕ ਸ਼ਬਦ ਦੇ ਨਾਲ ਆਪਾਂ ਸਾਂਝ ਪਾਵਾਂਗੇ ਸੰਖੇਪ ਜੀ। ਭਾਈ ਹੇਮਾ ਕਹਿਣ ਲੱਗਾ, ਮਹਾਰਾਜ, ਤੁਸੀਂ ਗਰੀਬ ਦੀ ਇੱਕ ਛੰਨ ਦੇ ਵਿੱਚ ਆ ਕੇ ਭਾਗ ਲਾਏ ਨੇ। ਮਹਾਰਾਜ, ਤੁਸੀਂ ਮਹਿਲਾਂ ਵਿੱਚ ਰਹਿਣ ਵਾਲੇ, ਉੱਚੇ ਤਖਤਾਂ ਤੇ ਬਹਿਣ ਵਾਲੇ। ਮਹਾਰਾਜ ਕਹਿਣ ਲੱਗੇ, ਭਾਈ ਹੇਮਿਆ, ਜਿੱਥੇ ਪ੍ਰੇਮ ਹੋਵੇ ਨਾ, ਉੱਥੇ ਫਿਰ ਉੱਚੇ ਤਖਤ, ਸੋਹਣੀਆਂ ਮਹਿਲ ਮਾੜੀਆਂ ਨਹੀਂ ਵੇਖੀਆਂ ਜਾਂਦੀਆਂ। ਉੱਥੇ ਭਾਵੇਂ ਕੋਈ ਛੰਨ ਹੋਵੇ, ਕੱਖਾਂ ਦੀ ਕੁੱਲੀ ਹੋਵੇ, ਬਸ ਜਿੱਥੇ ਪ੍ਰੇਮ ਹੋਵੇ ਨਾ, ਉੱਥੇ ਆਨੰਦ ਹੀ ਆਨੰਦ ਵਰਤਦਾ ਹੈ। ਤੇ ਮਹਿਲ ਮਾੜੀਆਂ ਨੂੰ ਕੀ ਕਰਨਾ ਹੈ, ਜਿੱਥੇ ਪਰਮੇਸ਼ਰ ਦਾ ਨਾਮ ਨਹੀਂ ਹੈ। ਉੱਥੇ ਮਹਾਰਾਜ ਨੇ ਸੂਹੀ ਰਾਗ ਦੇ ਅੰਦਰ ਇੱਕ ਸ਼ਬਦ ਜਿਹੜਾ ਉਚਾਰਨ ਕੀਤਾ ਤਿੰਨਾਂ ਸ਼ਬਦਾਂ ਵਿੱਚੋਂ, ਰਾਗ ਸੂਹੀ ਮਹੱਲਾ ਪੰਜਵਾਂ, ਘਰ ਚੌਥਾ। ਰਾਗੀ ਸਿੰਘਾਂ ਨੂੰ ਇਸ ਸ਼ਬਦ ਨੂੰ ਸੁਰ ਤਾਲੇ ਦੇ ਲਿਹਾਜ਼ ਦੇ ਨਾਲ ਗਾਇਨ ਦੀ ਹਦਾਇਤ ਕੀਤੀ ਕਿ ਚੌਥੇ ਰਾਗ ਦੇ, ਚੌਥੇ ਸੁਰ ਤਾਲ ਦੇ ਵਿੱਚ ਗਾਉਣਾ ਹੈ। ਤੇ ਮਹਾਰਾਜ ਬਖਸ਼ਿਸ਼ ਕਰਦੇ ਨੇ ਇੱਕ ਓੰਕਾਰ। ਮਹਾਰਾਜ ਸੱਚੇ ਪਾਤਸ਼ਾਹ ਮੰਗਲਾਚਰਨ ਕਰਦੇ ਨੇ ਇੱਕ ਓੰਕਾਰ। ਜਿਹੜਾ ਇੱਕ ਓੰਕਾਰ ਹੈ ਨਾ, ਇੱਕ ਓੰਕਾਰ ਦੇ ਵਿੱਚ ਮਹਾਰਾਜ ਨੇ ਤਿੰਨ ਪ੍ਰਕਾਰ ਦੀ ਵਿੱਦਿਆ ਛੁਪਾਈ ਹੈ।
ਤੇ ਮੈਂ ਇਹ ਗੱਲ ਦਾਅਵੇ ਨਾਲ ਕਹਿ ਸਕਦਾ ਹਾਂ ਕਿ ਅੱਜ ਸਾਡੇ ਕੋਲ ਇੰਨਾ ਬਾਣੀ ਨੂੰ ਸਮਾਂ ਨਹੀਂ ਵਿਚਾਰਨ ਦਾ, ਸਿੱਖ ਕੋਲ ਸਮਾਂ ਹੀ ਨਹੀਂ ਰਿਹਾ। ਹੋਰ ਦੁਨਿਆਵੀ ਕੰਮਾਂ ਦਾ ਬੜਾ ਸਮਾਂ ਆ, ਪਰ ਮਹਾਰਾਜ ਦੀ ਬਾਣੀ ਪੜ੍ਹਨ ਦਾ ਸਮਾਂ ਨਹੀਂ। ਫੋਨ ਭਾਵੇਂ 2-2 ਘੰਟੇ ਅਸੀਂ ਵੇਖੀ ਜਾਈਏ, ਅਖਬਾਰ ਪੇਪਰ ਭਾਵੇਂ 2-2 ਘੰਟੇ ਪੜ੍ਹੀ ਜਾਈਏ, ਪਰ ਗੁਟਕਾ ਸਾਹਿਬ ਲੈ ਕੇ ਬਾਣੀ ਨਹੀਂ ਪੜ੍ਹ ਹੁੰਦੀ। 100 ਵਿੱਚੋਂ ਕਿਸੇ ਇੱਕ ਅੱਧੇ ਨੂੰ ਇਹ ਪਤਾ ਹੋਏਗਾ ਕਿ ਇੱਕ ਓੰਕਾਰ ਦੇ ਵਿੱਚ ਤਿੰਨ ਪ੍ਰਕਾਰ ਦੀ ਵਿੱਦਿਆ ਹੈ। ਜੇ ਕਿਸੇ ਨੂੰ ਪਤਾ ਹੈ ਤੇ ਮੈਂ ਉਹਨਾਂ ਦੇ ਚਰਨਾਂ ਦੀ ਧੂੜੀ ਹਾਂ। ਹੁਣ ਸਮਾਂ ਨਹੀਂ ਕਿ ਮੈਂ ਵਿਚਾਰ ਕਰਾਂ, ਜੇ ਕਿਸੇ ਨੇ ਪੁੱਛਣਾ ਹੋਵੇ ਤੇ ਪੁੱਛ ਲਿਓ ਜੇ। ਇੱਕ ਓੰਕਾਰ ਦੇ ਵਿੱਚ ਤਿੰਨ ਪ੍ਰਕਾਰ ਦੀ ਵਿੱਦਿਆ ਛੁਪੀ ਹੋਈ ਹੈ, ਤਿੰਨ ਪ੍ਰਕਾਰ ਦੀ ਵਿੱਦਿਆ। ਤਾਂ ਮਹਾਰਾਜ ਬਚਨ ਕਰਦੇ ਨੇ, ਇੱਕ ਓੰਕਾਰ ਸਤਿਗੁਰ ਪ੍ਰਸਾਦ, ਭਲੀ ਸੁਹਾਵੀ ਛਾਪਰੀ ਜਾ ਮਹਿ ਗੁਣ ਗਾਏ। ਭਾਈ ਹੇਮੇ ਨੂੰ ਗੁਰੂ ਅਰਜਨ ਦੇਵ ਸਾਹਿਬ ਕਹਿਣ ਲੱਗੇ, ਹੇਮਿਆ, ਤੇਰੀ ਇਹ ਛੱਪਰੀ ਮੈਨੂੰ ਬੜੀ ਸੋਹਣੀ ਲੱਗਦੀ ਏ, ਭਲੀ ਸੁਹਾਵੀ ਛਾਪਰੀ ਜਾ ਮਹਿ ਗੁਣ ਗਾਏ, ਜਿੱਥੇ ਬਹਿ ਕੇ ਤੂੰ ਰੱਬ ਦੇ ਗੁਣ ਗਾਇਨ ਕਰ ਰਿਹਾ ਹੈ, ਰੱਬ ਦੀ ਵਡਿਆਈ ਸੋਭਾ ਕਰ ਰਿਹਾ ਹੈ, ਤੂੰ ਰੱਬ ਦੀ ਬੰਦਗੀ ਕਰ ਰਿਹਾ ਹੈ, ਤੇਰੀ ਛੱਪਰੀ ਮੈਨੂੰ ਬੜੀ ਸੋਹਣੀ ਲੱਗਦੀ ਏ, ਕਿਉਂਕਿ ਇੱਕ ਦਿਨ ਛੱਡ ਛੱਪਰੀ ਨੂੰ ਵੀ ਜਾਣਾ ਹੈ ਤੇ ਛੱਡ ਇੱਕ ਦਿਨ ਮਹਿਲਾਂ ਵਿੱਚ ਰਹਿਣ ਵਾਲਿਆਂ ਨੇ ਵੀ ਮਹਿਲਾਂ ਨੂੰ ਜਾਣਾ ਹੈ। ਭਲੀ ਸੁਹਾਵੀ ਛਾਪਰੀ ਜਾ ਮਹਿ ਗੁਣ ਗਾਏ। ਤੇ ਦੂਜੇ ਪਾਸੇ ਉਹ ਖਾਨਪੁਰ ਵਾਲੇ ਪਠਾਨ, ਜਿਨ੍ਹਾਂ ਨੇ ਘਰ ਦੇ ਵਿੱਚ ਰਹਿਣ ਤੋਂ ਹੀ ਜਵਾਬ ਦੇ ਦਿੱਤਾ, ਭਲੀ ਸੁਹਾਵੀ ਛਾਪਰੀ ਜਾ ਮਹਿ ਗੁਣ ਗਾਏ, ਕਿਤ ਹੀ ਕਾਮ ਨਾ ਧੌਲ ਹਰਿ। ਵੱਡੀਆਂ ਵੱਡੀਆਂ ਮਹਿਲ ਮਾੜੀਆਂ ਕਿਸੇ ਕੰਮ ਨਹੀਂ, ਜਿਤ ਹਰ ਵਿਸਰਾਏ, ਜਿੱਥੇ ਹਰੀ ਪਰਮੇਸ਼ਰ ਵਿਸਰਿਆ ਜੀਵਾਂ ਨੂੰ, ਰੱਬ ਹੀ ਵਿਸਰਿਆ, ਜਿੱਥੇ ਅਕਾਲ ਪੁਰਖ ਵਾਹਿਗੁਰੂ ਦਾ ਚੇਤਾ ਨਹੀਂ। ਭਲੀ ਸੁਹਾਵੀ ਛਾਪਰੀ ਜਾ ਮਹਿ ਗੁਣ ਗਾਏ, ਕਿਤ ਹੀ ਕਾਮ ਨਾ ਧੌਲ ਹਰ, ਜਿਤ ਹਰ ਵਿਸਰਾਏ। ਤੇ ਅਗਲਾ ਬਚਨ, ਆਨੰਦ ਗਰੀਬੀ ਸਾਧ ਸੰਗ, ਜਿਤ ਪ੍ਰਭ ਚਿਤ ਆਏ। ਤੇਰੇ ਕੋਲ ਗਰੀਬੀ ਏ ਤਾਂ ਕੀ ਹੋਇਆ? ਤੇਰੇ ਕੋਲ ਗਰੀਬੀ ਏ, ਤਨ ਤੇ ਬਸਤਰ ਸੋਹਣੇ ਨਹੀਂ, ਆ ਰੁੱਖਾ ਮਿੱਸਾ ਪ੍ਰਸ਼ਾਦਾ ਛਕਾਇਆ, ਇਹਦੇ ਵਿੱਚ 36 ਪ੍ਰਕਾਰ ਦੇ ਭੋਜਨ ਜਿੰਨਾ ਆਨੰਦ ਆ, ਭੋਜਨ ਜਿੰਨਾ ਆਨੰਦ ਏ। ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਨੇ ਨਾ, ਜਿਵੇਂ ਗੁਰੂ ਨਾਨਕ ਦੇਵ ਸਾਹਿਬ ਜੀ ਵੇਲੇ ਭਾਈ ਲਾਲੋ ਦੇ ਘਰੋਂ ਕੋਧਰੇ ਦੇ ਪ੍ਰਸ਼ਾਦੇ ਵਿੱਚੋਂ ਭਾਈ ਮਰਦਾਨੇ ਨੂੰ 36 ਪ੍ਰਕਾਰ ਦੇ ਭੋਜਨਾਂ ਦਾ ਰਸ ਜਿਹੜਾ ਆ ਪ੍ਰਾਪਤ ਹੋ ਗਿਆ ਸੀ ਭਾਈ ਮਰਦਾਨੇ ਨੂੰ। ਐਵੇਂ ਦਾ ਆਨੰਦ ਬਣਾ ਦਿੱਤਾ ਸੀ ਮਹਾਰਾਜ ਨੇ।
ਤੇ ਇਸੇ ਤਰ੍ਹਾਂ ਅੱਜ ਭਾਈ ਹੇਮੇ ਦਾ ਉਹ ਰੁੱਖਾ ਮਿੱਸਾ ਪ੍ਰਸ਼ਾਦਾ, ਨਾਲ ਗੁਰੂ ਕੇ ਚਾਰ ਸਿੰਘ ਨੇ, ਸਿੱਖ ਨੇ, ਤੇ ਉਹਨਾਂ ਨੂੰ ਵੀ ਰੁੱਖੇ ਮਿੱਸੇ ਪ੍ਰਸ਼ਾਦੇ ਦੇ ਵਿੱਚੋਂ 36 ਪ੍ਰਕਾਰ ਦੇ ਭੋਜਨ ਜਿੰਨਾ ਆਨੰਦ ਬਖਸ਼ਿਸ਼ ਕਰ ਦਿੱਤਾ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਨੇ। ਮਹਾਰਾਜ ਕਹਿੰਦੇ ਗਰੀਬੀ ਵੀ ਭਲੀ ਏ, ਆਨੰਦ ਗਰੀਬੀ, ਜਿੱਥੇ ਆਨੰਦ ਬਣਿਆ ਰਹੇ। ਵੱਡੇ ਹੋਣ ਨੂੰ ਕੀ ਕਰਨਾ ਜਿੱਥੇ ਚਿੰਤਾ ਹੀ ਪਈ ਪਈ ਰਹੇ, ਜਿੱਥੇ ਚਿੰਤਾ ਝੋਰੇ ਫਿਕਰ ਹੀ ਪਏ ਰਹਿਣ। ਤੂੰ ਰੱਬ ਦੇ ਅਕਾਲ ਪੁਰਖ ਵਾਹਿਗੁਰੂ ਦੇ ਹੁਕਮ ਦੇ ਵਿੱਚ ਗਰੀਬੀ ਵੀ ਤੇਰੀ ਭਲੀ ਏ, ਆਨੰਦ ਗਰੀਬੀ ਸਾਧ ਸੰਗ, ਤੂੰ ਰੱਬ ਦੀ ਸੰਗਤ ਵਿੱਚ ਤਾਂ ਜੁੜਦਾ ਹੈ ਨਾ ਰੋਜ਼। ਆਨੰਦ ਗਰੀਬੀ ਸਾਧ ਸੰਗ ਜਿਤ ਪ੍ਰਭ ਚੇਤੇ ਆਏ, ਜਿਹਦੇ ਨਾਲ ਪ੍ਰਭੂ ਤੂੰ ਚੇਤੇ ਆ, ਤੈਨੂੰ ਰੱਬ ਯਾਦ ਆ। ਤੇ ਅਗਲਾ ਬਚਨ, ਜਲ ਜਾਓ ਇਹੋ ਵਡਪਣਾ। ਮਹਾਰਾਜ ਕਹਿੰਦੇ ਅੱਗ ਲੱਗ ਜੇ, ਭੱਠ ਪਵੇ ਇਹ ਵਡੱਪਣ, ਵਡੱਪਣ ਤੇਰਾ। ਜਲ ਜਾਓ ਇਹ ਵਡਪਣਾ ਜਿਤ ਮਾਇਆ ਲਪਟਾਏ, ਜਿਹਦੇ ਨਾਲ ਸਾਰੀ ਉਮਰ ਮਾਇਆ ਨਾਲ ਹੀ ਲਪਟੇ ਰਹਿਣਾ ਹੈ ਕਿ ਮਾਇਆ ਮਨੋ ਨਾ ਵਿਸਰੈ ਮੰਗੈ ਦਮਾ ਦਮ ਸੋ ਪ੍ਰਭ ਚਿਤ ਨਾ ਆਵਈ ਨਾਨਕ ਨਹੀਂ ਕਰਮ। ਜਿਹੜੇ ਸਾਹ ਦੇ ਨਾਲ, ਦਮ ਦੇ ਨਾਲ, ਦਮ ਦਮ ਸਦਾ ਸਮਾਲਦਾ, ਦਮ ਨਾ ਬਿਰਥਾ ਜਾਏ, ਇਹ ਅਵਸਥਾ ਬਣਾਉਣੀ ਸੀ, ਉਸੇ ਦਮ ਨਾਲ ਮਾਇਆ ਮਾਇਆ ਕਰ ਰਿਹਾ ਦਿਨ ਰਾਤ। ਤਾਂ ਮਹਾਰਾਜ ਕਹਿੰਦੇ ਇਹ ਭਲੀ ਏ ਗਰੀਬੀ। ਤੇ ਅਗਲਾ ਬਚਨ, ਪੀਸਣ ਪੀਸ ਓਢ ਕਾਂਬਰੀ ਸੁਖ ਮਨ ਸੰਤੋਖਾਇ। ਪੀਸਣ ਪੀਸ, ਤੂੰ ਆਪ ਚੱਕੀ ਪੀਹ ਕੇ, ਪੀਸਣ ਪੀਸ ਓਢ ਕਾਮਰੀ, ਵੇਖ ਹੇਮਿਆ, ਭਾਵੇਂ ਤੂੰ ਆਪ ਚੱਕੀ ਪੀਹ ਕੇ ਪ੍ਰਸ਼ਾਦਾ ਤਿਆਰ ਕੀਤਾ ਹੈ, ਤਨ ਦੇ ਉੱਤੇ ਤੇਰੀ ਆ ਪਾਟੀ ਜਿਹੀ ਕੰਬਲੀ ਓੜ੍ਹੀ ਏ, ਫਿਰ ਕੀ ਹੋਇਆ? ਪੀਸਣ ਪੀਸ ਓਢ ਕਾਮਰੀ, ਪਰ ਮਨ ਦੇ ਅੰਦਰ ਸੁਖ ਮਨ ਸੰਤੋਖਾਏ, ਮਨ ਦੇ ਅੰਦਰ ਤਾਂ ਤੇਰੇ ਸੰਤੋਖ ਹੈ ਨਾ। ਤੇਰੇ ਮਨ ਦੇ ਅੰਦਰ ਰੱਬ ਨੇ, ਪਰਮੇਸ਼ਰ ਨੇ ਸੰਤੋਖ ਦੀ ਦਾਤ ਬਖਸ਼ਿਸ਼ ਕੀਤੀ ਹੈ। ਕੋਈ ਸੰਤੋਖ ਦੀ ਦਾਤ ਛੋਟੀ ਨਹੀਂ ਹੈ ਦਾਤ। ਜਿਹਨੂੰ ਰੱਬ ਸੰਤੋਖ ਦੀ ਦਾਤ ਬਖਸ਼ਿਸ਼ ਕਰ ਦੇ, ਉਹ ਥੋੜ੍ਹੇ ਦੇ ਵਿੱਚ ਹੀ ਸ਼ੁਕਰ ਮਨਾਉਂਦਾ ਹੈ। ਤੇ ਦੂਜੇ ਪਾਸੇ ਮਹਾਰਾਜ ਕਹਿੰਦੇ ਨੇ, ਪੀਸਨ ਪੀਸ ਓਢ ਕਾਮਰੀ ਸੁਖ ਮਨ ਸੰਤੋਖਾਏ, ਐਸੋ ਰਾਜ ਨਾ ਕਿਤੈ ਕਾਜ ਜਿਤ ਨਹਿ ਤ੍ਰਿਪਤਾਏ। ਰਾਜ ਭਾਗ ਵੀ ਉਹ ਕਿਸੇ ਕੰਮ ਨਹੀਂ, ਉਹ ਰੁਤਬੇ ਵੀ ਕਿਸੇ ਕੰਮ ਨਹੀਂ, ਉਹ ਰਾਜ ਭਾਗ ਵੀ ਕਿਸੇ ਕੰਮ ਨਹੀਂ, ਜਿਹਦੇ ਪ੍ਰਾਪਤ ਹੋਇਆਂ ਤੂੰ ਪ੍ਰਭੂ ਪ੍ਰਮਾਤਮਾ ਹੀ ਵਿਸਰ ਜਾਏ। ਜਿਤ ਨਹਿ ਤ੍ਰਿਪਤਾਏ, ਜਿਹਦੇ ਨਾਲ ਤ੍ਰਿਪਤੀ ਨਹੀਂ ਹੋਣੀ ਹੈ। ਅੰਨ ਧਨ ਦੇ ਭੰਡਾਰਿਆਂ ਦੀ ਥੋੜ ਨਹੀਂ, ਮਾਇਆ ਦਾ ਪਤਾ ਨਹੀਂ ਕਿੰਨੀ ਕੁ ਮਾਇਆਪਤੀ ਏ ਤੂੰ, ਪਰ ਜਿਹਦੇ ਨਾਲ ਸੰਤੋਖ ਹੀ ਨਹੀਂ ਆਇਆ, ਸਬਰ ਹੀ ਨਹੀਂ ਆਇਆ, ਤੇ ਮਹਾਰਾਜ ਕਹਿੰਦੇ ਉਸ ਰਾਜ ਭਾਗ ਨੂੰ ਵੀ ਕੀ ਕਰਨਾ ਹੈ? ਉਸ ਰਾਜ ਭਾਗ ਨੂੰ ਵੀ ਕੀ ਕਰਨਾ ਹੈ ਜਿਹਦੇ ਨਾਲ ਮਨ ਨੂੰ ਸੰਤੋਖ ਸਬਰ ਹੀ ਨਹੀਂ ਆਇਆ ਹੈ। ਤੇ ਅਗਲਾ ਬਚਨ ਕਰਦੇ ਨੇ ਫਿਰ, ਨਗਨ ਫਿਰਤ ਰੰਗ ਏਕ ਕੈ, ਉਹ ਸੋਭਾ ਪਾਏ। ਕਹਿੰਦੇ ਰੱਬ ਦੇ ਪਿਆਰੇ ਵੇਖੋ, ਰੱਬ ਦੇ ਪਿਆਰੇ, ਪਰਮੇਸ਼ਰ ਦੇ ਪਿਆਰੇ, ਭਾਵੇਂ ਤਨ ਦੇ ਉੱਤੇ ਸੁੰਦਰ ਵਸਤਰ ਨਹੀਂ, ਤਨ ਦੇ ਉੱਤੇ ਸੋਹਣੇ ਕੱਪੜੇ ਨਹੀਂ ਨਾ, ਉਹ ਸਾਰੀ ਉਮਰ ਫਟੇ ਪੁਰਾਣੇ ਕੱਪੜੇ ਪਾ ਕੇ ਰੱਬ ਦੇ ਰੰਗ ਵਿੱਚ ਰਤੇ ਐ ਮਸਤ, ਅਲਮਸਤ ਫਿਰਦੇ ਨੇ ਭੰਵਰੇ ਦੀ ਤਰ੍ਹਾਂ। ਨਗਨ ਫਿਰਤ ਰੰਗ ਏਕ ਕੈ, ਉਹ ਇੱਕ ਦੇ ਰੰਗ ਦੇ ਵਿੱਚ ਰਤੇ ਨੇ, ਇੱਕ ਪਰਮਾਤਮਾ ਦੇ, ਜਿਹੜਾ ਇੱਕ ਸਤ ਚਿੱਤ ਆਨੰਦ ਪਰਿਪੂਰਨ ਪਰਮਾਤਮਾ ਹੈ, ਇੱਕ ਦੇ ਰੰਗ ਦੇ ਵਿੱਚ ਰਤੇ ਨੇ ਉਹ ਰੱਬ ਦੇ ਪਿਆਰੇ। ਨਗਨ ਫਿਰਤ ਰੰਗ ਏਕ ਕੈ, ਉਹ ਸੋਭਾ ਪਾਏ, ਉਹ ਤਾਂ ਵੀ ਜੱਗ ਦੇ ਵਿੱਚ ਸੋਭਾ ਪਾਉਂਦੇ ਨੇ। ਤਨ ਦੇ ਉੱਤੇ ਭਾਵੇਂ ਪਾਟੇ ਪੁਰਾਣੇ ਕੱਪੜੇ ਨੇ, ਫਟੀ ਪੁਰਾਣੀ ਗੋਦੜੀ ਪਹਿਨੀ ਏ, ਤੇ ਤਾਂ ਵੀ ਰੱਬ ਦੇ ਪਿਆਰੇ ਉਹ ਸੋਭਾ ਪਾਉਂਦੇ ਨੇ ਜਗਤ ਵਿੱਚ। ਤੇ ਦੂਜੇ ਪਾਸੇ ਪਾਟ ਪਟੰਬਰ ਬਿਰਥਿਆ ਜੈ ਰਚ ਲੁਭਾਏ, ਜਿਹੜਾ ਲੋਭ ਦੇ ਵਿੱਚ ਰਚਿਆ ਹੋਇਆ ਨਾ, ਗਰਸਿਆ ਹੋਇਆ, ਉਹਦੇ ਤਨ ਦੇ ਉੱਤੇ ਰੇਸ਼ਮ ਪੱਟ ਦੇ ਕੱਪੜੇ ਵੀ ਹੋਣ ਪਾਏ, ਤਾਂ ਵੀ ਮਹਾਰਾਜ ਕਹਿੰਦੇ ਦੁਨੀਆ ਦੇ ਲੋਕ ਮੂੰਹ ਤੇ ਭਾਵੇਂ ਉਹਨੂੰ ਚੰਗਾ ਚੰਗਾ ਕਹੀ ਜਾਣ, ਪਰ ਸੋਭਾ ਉਹਦੀ ਵਡਿਆਈ ਪਿੱਠ ਪਿੱਛੇ ਕੋਈ ਨਹੀਂ ਕਰਦਾ। ਸੋਭਾ ਵਡਿਆਈ ਦੀ ਪ੍ਰਾਪਤੀ ਨਹੀਂ ਹੁੰਦੀ ਉਹਨੂੰ, ਨਾ ਦੁਨੀਆਦਾਰੀ ਵੱਲੋਂ ਤੇ ਨਾ ਪਰਮੇਸ਼ਰ ਦੇ ਘਰੋਂ। ਤੇ ਇੱਕ ਜੀਵ ਉਹ ਜਿਹੜਾ ਤਨ ਤੇ ਫਟੇ ਪੁਰਾਣੇ ਬਸਤਰ ਪਾ ਕੇ ਇੱਕ ਦੇ ਰੰਗ ਵਿੱਚ ਰਤਿਆ ਹੋਇਆ ਹੈ, ਤਾਂ ਵੀ ਉਹ ਸੋਭਾ ਪਾਉਂਦਾ ਹੈ ਜਗਤ ਵਿੱਚ ਤੇ ਨਿਰੰਕਾਰ ਦੇ ਘਰ ਵੀ। ਨਗਨ ਫਿਰਤ ਰੰਗ ਏਕ ਕੈ ਉਹ ਸੋਭਾ ਪਾਏ, ਪਾਟ ਪਟੰਬਰ ਬਿਰਥਿਆ ਜਹ ਰਚ ਲੁਭਾਏ। ਇਹ ਜਦੋਂ ਬਚਨ ਮਹਾਰਾਜ ਨੇ ਉਚਾਰਨ ਕੀਤੇ ਨਾ ਭਾਈ ਹੇਮੇ ਦੇ ਨਾਲ, ਤੇ ਇੱਕ ਬਚਨ ਮੈਂ ਹੋਰ ਸਾਂਝਾ ਕਰਦੇ ਹਾਂ। ਅੱਜ ਵੀ ਛਾਪਰੀ ਸਾਹਿਬ ਗੁਰਦੁਆਰਾ ਸੁਭਾਏ ਮਾਣੇ ਤੁਸੀਂ ਦਰਸ਼ਨ ਕਰ ਸਕਦੇ ਹੋ, ਇਤਿਹਾਸ ਪੜ੍ਹ ਸਕਦੇ ਹੋ। ਤੇ ਛਾਪਰੀ ਸਾਹਿਬ ਜਦੋਂ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਭਾਈ ਹੇਮੇ ਕੋਲ ਗਏ ਨੇ, ਉੱਥੇ ਜਲ ਦੀ, ਪਾਣੀ ਦੀ ਕਮੀ ਸੀ। ਤੇ ਭਾਈ ਹੇਮੇ ਨੂੰ ਕਹਿਣ ਲੱਗੇ, ਹੇਮਿਆ, ਆਓ ਵੇਖ ਬਾਹਰ ਇੱਕ ਢੇਮ ਪਈ ਏ, ਅੱਠ ਨੁੱਕਰੀ ਢੇਮ ਸੀ। ਉਹ ਅੱਠ ਨੁੱਕਰੀ ਢੇਮ ਨੂੰ ਚੁੱਕ। ਤੇ ਭਾਈ ਹੇਮੇ ਨੇ ਮਹਾਰਾਜ ਦਾ ਹੁਕਮ ਮੰਨ ਕੇ, ਬਚਨ ਮੰਨ ਕੇ ਉਹ ਢੇਮ ਨੂੰ ਚੁੱਕਿਆ ਤੇ ਥੱਲਿਓਂ ਪਾਣੀ ਦਾ ਚਸ਼ਮਾ ਫੁੱਟਿਆ। ਪਾਣੀ ਦਾ ਚਸ਼ਮਾ ਫੁੱਟਿਆ ਤੇ ਉੱਥੇ ਇੱਕ ਅੱਜ ਸੋਮਾ ਤਿਆਰ ਹੈ। ਉੱਥੇ ਸਰੋਵਰ ਤੁਸੀਂ ਜਾਂਦੇ ਹੋ ਨਾ, ਚਾਰ ਕੋਨੇ ਹੁੰਦੇ ਨੇ ਸਰੋਵਰ ਦੇ। ਤਰਨ ਤਾਰਨ ਸਾਹਿਬ ਚੱਲ ਜਾਓ, ਦੁੱਖ ਨਿਵਾਰਨ ਸਾਹਿਬ ਚੱਲ ਜਾਓ, ਸੱਚਖੰਡ ਦਰਬਾਰ ਸਾਹਿਬ, ਕਿਤੇ ਵੀ ਦਰ ਤੇ ਚੱਲ ਜਾਓ, ਚਾਰ ਨੁੱਕਰਾ ਸਰੋਵਰ ਹੁੰਦਾ ਹੈ। ਪਰ ਉਸ ਸਥਾਨ ਦੇ ਉੱਤੇ ਮਹਾਰਾਜ ਨੇ ਅੱਠ ਨੁੱਕਰੀ ਢੇਮ ਚੁਕਾਈ ਸੀ ਭਾਈ ਹੇਮੇ ਤੋਂ, ਤੇ ਅੱਠ ਨੁੱਕਰਾ ਅੱਜ ਉੱਥੇ ਸਰੋਵਰ ਜਿਹੜਾ ਸੁਭਾਏ ਮਾਨ ਆ।
ਗੁਰਦੁਆਰਾ ਛਾਪਰੀ ਸਾਹਿਬ ਭਾਈ ਹੇਮੇ ਦਾ ਜਿੱਥੇ ਛੱਪਰੀ ਸੀ, ਅੱਠ ਨੁੱਕਰੀ ਸਰੋਵਰ ਆ। ਤੇ ਉੱਥੇ ਮਹਾਰਾਜ ਨੇ ਬਚਨ ਵੀ ਕੀਤਾ ਸੀ ਕਿ ਕਿਸੇ ਮਾਤਾ ਨੂੰ, ਕਿਸੇ ਭੈਣ ਨੂੰ ਕੋਈ 18 ਦੀ ਬਿਮਾਰੀ ਦਾ ਰੋਗ ਹੋਏਗਾ ਨਾ, 18 ਦੀ ਬਿਮਾਰੀ, ਉੱਥੇ ਆ ਕੇ ਸੱਚੇ ਦਿਲੋਂ ਭਾਵਨਾ ਰੱਖ ਕੇ ਇਸ਼ਨਾਨ ਕਰੇਗੀ ਤੇ ਉਹਦਾ 18 ਦਾ ਰੋਗ ਜਿਹੜਾ ਦੂਰ ਹੋ ਜਾਏਗਾ। ਅੱਜ ਵੀ ਸਿੱਖ ਸੰਗਤਾਂ ਭਾਵਨਾ ਲੈ ਕੇ ਜਾਂਦੀਆਂ ਨੇ। ਤੇ ਮਹਾਰਾਜ ਨੇ ਕਿਹਾ ਕਿ ਤੈਨੂੰ ਜਾ ਰਿੱਧੀਆਂ ਸਿੱਧੀਆਂ ਦੀਆਂ ਦਾਤਾਂ ਬਖਸ਼ਿਸ਼ ਕੀਤੀਆਂ ਪਰਮੇਸ਼ਰ ਦੇ ਘਰੋਂ ਭਾਈ ਹੇਮਿਆ। ਜਦੋਂ ਮਹਾਰਾਜ ਨੇ ਕਿਹਾ ਨਾ ਕਿ ਤੈਨੂੰ ਰਿੱਧੀਆਂ ਸਿੱਧੀਆਂ ਦੀਆਂ ਦਾਤਾਂ ਜਿਹੜੀਆਂ ਨੇ ਪ੍ਰਾਪਤ ਹੋਣਗੀਆਂ, ਤੇ ਭਾਈ ਹੇਮਾ ਫਿਰ ਹੱਥ ਜੋੜ ਕੇ ਖਲੋ ਗਿਆ, ਗਲ 'ਚ ਪੱਲਾ ਪਾ ਕੇ, ਕਿ ਮਹਾਰਾਜ ਮੈਨੂੰ ਰਿੱਧੀਆਂ ਸਿੱਧੀਆਂ ਦੀ ਲੋੜ ਨਹੀਂ ਹੈ, ਮਹਾਰਾਜ ਮੈਨੂੰ ਰਿੱਧੀਆਂ ਸਿੱਧੀਆਂ ਦੀ ਲੋੜ ਨਹੀਂ। ਜੇ ਗਰੀਬ ਤੇ ਤਰੁੱਠੇ ਹੋ ਨਾ, ਜੇ ਗਰੀਬ ਦੇ ਉੱਤੇ ਖੁਸ਼ ਹੋਏ ਹੋ ਨਾ ਮਹਾਰਾਜ, ਤੇ ਕਿਰਪਾ ਕਰੋ ਮੇਰੀ ਝੋਲੀ ਨਾਮ ਦੀ ਦਾਤ ਪਾ ਦਿਓ ਕਿ ਮੈਂ ਸਵਾਸ ਸਵਾਸ ਤੁਹਾਡਾ ਨਾਮ ਜਪਾਂ, ਮੈਨੂੰ ਸਵਾਸ ਸਵਾਸ ਨਾਮ ਨਾ ਵਿਸਰੇ। ਸਵਾਸ ਸਵਾਸ ਨਾਮ ਦੀ ਦਾਤ ਮੇਰੀ ਝੋਲੀ 'ਚ ਪਾ ਦਿਓ ਜੇ ਗਰੀਬ ਉੱਤੇ ਤਰੁੱਠੇ ਹੋ। ਜੋ ਭਾਈ ਹੇਮੇ ਨੇ ਬੇਨਤੀ ਕੀਤੀ ਸੀ ਨਾ, ਫਿਰ ਲਾਸਟ ਦੇ ਵਿੱਚ ਇਸ ਸ਼ਬਦ ਦੇ ਜੋ ਦੋ ਪੰਕਤੀਆਂ ਨੇ, ਫਿਰ ਭਾਈ ਹੇਮੇ ਵੱਲੋਂ ਮਹਾਰਾਜ ਨੇ ਉਚਾਰਨ ਕੀਤੀਆਂ, ਜਿਵੇਂ ਉਹਨੇ ਬੇਨਤੀ ਕੀਤੀ। ਕਹਿਣ ਲੱਗਾ ਭਾਈ ਹੇਮਾ, ਜੋ ਗੁਰੂ ਅਰਜਨ ਦੇਵ ਸਾਹਿਬ ਜੀ ਨੇ ਬਚਨ ਕੀਤਾ ਹੈ, ਮਹਾਰਾਜ ਕਹਿਣ ਲੱਗੇ, ਸਭ ਕਿਛ ਤੁਮਰੈ ਹਾਥ ਪ੍ਰਭ। ਹੇ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ, ਸਾਰਾ ਕੁਝ ਤੁਹਾਡੇ ਹੱਥ ਦੇ ਵਿੱਚ ਹੈ, ਸਭ ਕੁਝ ਤੁਹਾਡੇ ਹੱਥ ਦੇ ਵਿੱਚ ਹੈ। ਆਪ ਕਰੇ ਕਰਾਏ, ਤੁਸੀਂ ਆਪ ਕਰਦੇ ਹੋ ਤੇ ਜੀਵਾਂ ਪਾਸੋਂ ਕਰਾਉਂਦੇ ਹੋ। ਜੋ ਜੀਵ ਕਰਦੇ ਨੇ ਨਾ, ਤੁਸੀਂ ਜੀਵਾਂ ਪਾਸੋਂ ਆਪ ਹੀ ਕਰਾਉਣ ਵਾਲੇ ਹੋ। ਸਭ ਕਿਛ ਤੁਮਰੈ ਹਾਥ ਪ੍ਰਭ, ਆਪ ਕਰੇ ਕਰਾਏ। ਤੁਸੀਂ ਆਪ ਕਰਨ ਕਰਾਉਣ ਦੇ ਸਮਰੱਥ ਹੋ। ਕਿਰਪਾ ਕਰੋ, ਜੇ ਗਰੀਬ ਤੇ ਤਰੁੱਠੇ ਹੋ ਨਾ, ਤੇ ਕਿਰਪਾ ਕਰੋ, ਸਾਸ ਸਾਸ ਸਿਮਰਤ ਰਹਾ ਨਾਨਕ ਦਾਨ ਪਾਏ। ਜੇ ਤਰੁੱਠੇ ਹੋ ਨਾ, ਤੇ ਇਹ ਦਾਤ ਮੇਰੀ ਝੋਲੀ 'ਚ ਪਾ ਦਿਓ ਕਿ ਮੈਂ ਹਰ ਸਾਹ ਦੇ ਨਾਲ ਸਾਸ ਸਾਸ ਸਿਮਰਤ ਰਹਾਂ, ਤੁਹਾਡਾ ਨਾਮ ਸਿਮਰਦਾ ਰਹਾਂ, ਤੁਹਾਡੀ ਬੰਦਗੀ ਕਰਦਾ ਰਹਾਂ। ਇਹ ਦਾਤ ਮੇਰੀ ਝੋਲੀ 'ਚ ਪਾ ਦਿਓ, ਇਹ ਦਾਨ ਮੈਨੂੰ ਬਖਸ਼ਿਸ਼ ਕਰ ਦਿਓ। ਮੰਗੋ ਰਾਮ ਤੇ ਇੱਕ ਦਾਨ। ਆਪਾਂ ਵੀ ਮੰਗਦੇ ਆਂ, ਹੁਣ ਵੀ ਮੰਗਣਾ ਹੈ ਅਰਦਾਸ ਵਿੱਚ। ਹਰ ਰੋਜ਼ ਸਿੱਖ ਨਾ ਦੋ ਵਕਤ ਅਰਦਾਸ ਹੁੰਦੀ ਏ, ਤੇ ਦੋਵੇਂ ਵਕਤ ਆਪਾਂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਤੋਂ ਸੱਤ ਦਾਨ ਮੰਗਦੇ ਆਂ। ਤੇ ਸੱਤਾਂ ਦਾਨਾਂ ਵਿੱਚੋਂ ਆਖਰੀ ਦਾਨ ਹੈ ਜਿਹੜਾ, ਉਹ ਹੈ ਸਰਮੌਰ ਦਾਨ, ਸਭ ਤੋਂ ਉੱਤਮ ਦਾਨ।
ਅਰਦਾਸ ਕਰਦੇ ਆ, ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾਹ ਦਾਨ, ਭਰੋਸਾ ਦਾਨ, ਇਹ ਛੇ ਦਾਨ ਤੇ ਸੱਤਵਾਂ ਦਾਨ, ਇਹ ਸੱਤਵੇਂ ਦਾਨ ਦੇ ਨਾਲ ਜੁੜਦਾ ਹੈ ਦਾਨਾਂ ਸਿਰ ਦਾਨ। ਸਿਰ ਦਾਨ ਦਾ ਭਾਵ ਹੁੰਦਾ ਹੈ ਕਿ ਸਿਰਮੌਰ। ਜਿਵੇਂ ਬਚਨ ਪੜ੍ਹਦੇ ਆ ਆਨੰਦ ਸਾਹਿਬ ਜੀ ਦੀ ਬਾਣੀ ਵਿੱਚ, ਜਦੋਂ 40 ਪੌੜੀਆਂ ਸੰਪੂਰਨ ਪੜ੍ਹੀਏ, ਉਹਦੇ ਵਿੱਚ ਬਚਨ ਪੜ੍ਹਦੇ ਆ ਨਾ, ਬਾਣੀਆਂ ਸਿਰ ਬਾਣੀ, ਭਾਵ ਕਿ ਬੜੀਆਂ ਬਾਣੀਆਂ ਨੇ, ਪਰ ਸਾਰਿਆਂ ਤੋਂ ਬਾਣੀ ਉੱਤਮ ਬਾਣੀ ਹੈ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬਾਣੀ। ਬਾਣੀਆਂ ਸਿਰ ਬਾਣੀ। ਇਸੇ ਤਰ੍ਹਾਂ ਸਭ ਤੋਂ ਵੱਡਾ ਦਾਨਾਂ ਤੋਂ ਦਾਨ ਏ, ਜਿੱਥੇ ਆਪਾਂ ਦੁੱਧ ਪੁੱਤ ਦੀ ਦਾਤ ਮੰਗਦੇ ਆ, ਰੁਤਬਿਆਂ ਦੀ ਦਾਤ ਮੰਗਦੇ ਆ, ਕੋਈ ਪਦਾਰਥਾਂ ਦੀ ਪ੍ਰਾਪਤੀ ਮੰਗਦੇ ਆ, ਸਭ ਤੋਂ ਵੱਡਾ ਇਹ ਦਾਨ ਏ, ਨਾਮ ਦਾ ਦਾਨ। ਇਹ ਮੰਗਣਾ ਬੜਾ ਜ਼ਰੂਰੀ ਏ। ਦਾਨਾਂ ਸਿਰ ਦਾਨ, ਨਾਮ ਦਾਨ। ਇਹ ਨਾਮ ਦਾ ਦਾਨ ਜੋ ਭਾਈ ਹੇਮਾ ਅੱਜ ਗੁਰੂ ਅਰਜਨ ਦੇਵ ਸਾਹਿਬ ਜੀ ਕੋਲੋਂ ਮੰਗ ਰਿਹਾ ਆਪਣਾ ਪੱਲਾ ਅੱਡ ਕੇ। ਮਹਾਰਾਜ ਕਿਰਪਾ ਕਰੋ, ਸਭ ਕਿਛ ਤੁਮਰੈ ਹਾਥ, ਪ੍ਰਭ ਆਪ ਕਰੇ ਕਰਾਏ। ਕਿਰਪਾ ਵਰਤਾਓ ਜੇ ਤਰੁੱਠਿਓ, ਸਾਸ ਸਾਸ ਸਿਮਰਤ ਰਹਾ ਨਾਨਕ ਦਾਨ ਪਾਏ। ਇਹ ਦਾਨ ਮੇਰੀ ਝੋਲੀ 'ਚ ਪਾ ਦਿਓ। ਫਿਰ ਮਹਾਰਾਜ ਨੇ ਕਿਰਪਾ ਕਰਕੇ ਨਾਮ ਦੀ ਦਾਤ ਬਖਸ਼ਿਸ਼ ਕੀਤੀ ਭਾਈ ਹੇਮੇ ਨੂੰ। ਨਾਮ ਦੀ ਦਾਤ ਬਖਸ਼ਿਸ਼ ਕੀਤੀ, ਜਿੱਥੇ ਮਹਾਰਾਜ ਨੇ ਚਰਨ ਪਾਏ ਭਾਈ ਹੇਮੇ ਦੇ ਸਦਕਾ, ਜਿੱਥੇ ਭਾਈ ਹੇਮੇ ਨੇ ਨਾਮ ਜਪਿਆ ਤੇ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਨੇ ਚਰਨ ਪਾਏ, ਉੱਥੇ ਅੱਜ ਵੀ ਰੌਣਕਾਂ ਲੱਗੀਆਂ ਨੇ, ਚਹਿਲ ਪਹਿਲ। ਉਹੀ ਬਚਨ ਜਿੱਥੋਂ ਆਪਾਂ ਆਰੰਭਤਾ ਸ਼ੁਰੂ ਕੀਤੀ ਸੀ, ਸਮਾਂ ਦਾਸ ਦਾ ਜਿਹੜਾ ਆ।